ਉਹ ਕਹਿੰਦੇ ਆ, ਵੋਟ ਪਾ ਦਿਓ, ਅਗਲੇ ਸਾਲ ਤੁਹਾਡਾ ਇਹ ਪੱਕਾ ਬਣਿਆ ਹੋਊਗਾ। ਉਹ ਫੇਰ ਉੱਥੇ ਦਾ ਉੱਥੇ ਹੀ ਆ।
ਦਿਖਾਉਂਦੇ ਆ ਵੀ ਗੱਲੇ ਛੱਡ ਦਿਓ।
ਇਹ ਆ ਪਾਰਟੀ ਦਾ ਜਾਂ ਮੇਅਰ ਦਾ ਪਿੰਡ।
ਸਾਨੂੰ ਅਕਾਲੀਆਂ ਨਾਲ ਨਹੀਂ, ਕਾਂਗਰਸ ਨਾਲ ਨਹੀਂ, ਸਾਨੂੰ ਆਮ ਆਦਮੀ ਨਾਲ ਨਹੀਂ, ਅਸੀਂ ਆਪਣੇ ਪਿਆਰ ਨਾਲ ਪਿਆਰ ਦੇ ਬੰਦੇ ਨੂੰ ਵੋਟ ਪਾਈ ਦੀ ਆ।
ਨਾ ਕਦੇ ਕੋਈ ਦਵਾਈ ਛਿੜਕਣ ਵਾਲਾ ਗਰਮੀਆਂ 'ਚ, ਨਾ ਸਾਲਾ ਕੋਈ ਝਾੜੂ ਵਾਲਾ ਆਉਂਦਾ ਯਾਰ।
ਵੋਟ ਵੇਲੇ ਕਹਿੰਦੇ ਵੋਟ ਦੇ ਦਿਓ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਜੀ। ਦਸ ਪੰਦਰਾਂ ਸਾਲ ਹੋ ਗਏ ਜੀ ਇਹਨੂੰ। ਨਾਲਾ ਕਹਿੰਦੇ ਜੀ ਪਾਸ ਹੋ ਗਿਆ ਆ, ਹੁਣ ਬਣਦਾ ਆ, ਹੁਣ ਬਣਦਾ ਆ, ਅੱਜ ਤੱਕ ਕੱਚੇ ਦਾ ਕੱਚਾ ਆ।
यहाँ पे आग लग गया, कोई आया नहीं हम लोग को देखने के लिए। हम लोग भैया रानी है, इसीलिए पंजाबी का चल जाते हैं सब देखने के लिए।
ਆ ਦੇਖ ਲਓ ਸਰ, ਔਰ ਮੈਂ ਹੀ ਆਗ ਲਗਾਤਾ। ਆ ਮੰਦਰ ਦਾ ਪੁਜਾਰੀ ਆ ਜੀ, ਆ ਮੰਦਰ ਦੀ ਸਫਾਈ ਵੀ ਇਹ ਵਿਚਾਰਾ ਕਰਦਾ, ਅੱਗ ਵੀ ਇਹ ਲਾਉਣ ਲੱਗਾ ਆ। ਨਹੀਂ ਨਹੀਂ ਦਿਖਾਉਣੇ ਆ ਭਰਾ, ਤੇ ਖਾਲੀ ਜੀ ਮਾੜਾ ਜਿਹਾ ਕਰ।
ਇੱਧਰ ਆ ਜਾਓ, ਇੱਧਰ।
ਹਾਲ ਦੇਖ ਲਓ ਜੀ ਮੇਅਰ ਦੇ ਬਾਹਰ।
हाँ, देख लो, इधर देख लो, देख लीजिए, हम लोग पास कैसे में आए जाए, देख लीजिए तो हम लोग आने जाने का रास्ता है, हाँ? मच्छर मक्खी सांप ढुक जाता है अंदर हम लोग का हर रास्ता इधर।
ਕੈਮਰਾ ਲੰਬਾ ਮਾਰਦੇ ਨਹੀਂ ਜਾਣਾ ਲਗਾ।
सब रास्ते पे पानी गिरता है, हम लोग कैसे आए जाए?
ਗੁੜੀਆ ਆਉਂਦੀ ਦਿਖਾ ਦਿਓ ਜੀ, ਗੁੜੀਆ ਤੁਰੀ ਆਉਂਦੀ ਆ।
कुछ नहीं है पानी, कुछ नहीं है, लाइट बत्ती कुछ नहीं है, ना बत्ती है ना पानी है, कुछ नहीं है। पानी हम लोग उधर से पाइप खींच के ले आए हैं, पानी पानी भी नहीं है हम लोग का। पानी इधर से आना चाहिए, हम लोग पाइप और नाला में खींच के ले आके पीते हैं पानी। हाँ, ये सब एमसी का चाहिए कि हाँ सब सुविधा दे, कुछ नहीं देता है सुविधा। वोट लेने के लिए आ जाता है मुँह चक के, क्यों दे वोट हम लोग? हाँ? हम लोग जाए वोट देने के लिए? नहीं जाएंगे हम लोग वोट देने के लिए।
ਇਹ ਜਿਹੜਾ ਮੇਨ ਪੋਰੀਆਂ ਦਾ ਰਸਤਾ ਆਉਂਦਾ ਨਾ, ਇਹ ਇਸ ਮਹੱਲੇ ਨੂੰ ਆਉਂਦਾ। ਇੱਥੇ ਸੈਣੇ ਆਪਣੇ ਹੀਰ ਪਰਿਵਾਰ ਵੀ ਸਾਰਾ ਇੱਥੇ ਹੀ ਰਿਹਾ ਤੇ ਇਹ ਸਾਰਾ ਰਸਤਾ ਇੱਧਰ ਨੂੰ ਆਉਂਦਾ ਤੇ ਆਹ ਰਸਤੇ ਦਾ ਹਾਲ ਆ।
ਰਸਤਾ ਨਾ ਭਾਜੀ, ਉਹ ਸਿੱਧਾ ਆਉਂਦਾ ਇੱਥੇ ਨੂੰ, ਉਹ ਰਸਤਾ ਇਹ।
ਇਹ ਬੰਦ ਹੋ ਗਿਆ ਰਸਤਾ ਸਾਰਾ ਇਹ?
ਜਗ੍ਹਾ ਹੀ ਨਹੀਂ ਲੰਘਣ ਨੂੰ, ਰਸਤਾ ਹੈਗਾ, ਕਾਗਜ਼ੀ ਹੈਗਾ।
ਨੂੰ ਕਿਹਾ ਸੀ ਕੰਪਲੇਂਟ ਇਹਦੀ ਮੀਟਰ ਦੀ, ਉਹ ਕਹਿੰਦੇ ਪਹਿਲਾਂ ਨੜੇ ਵਧਾਓ। ਪੰਜ ਸੌ ਰੁਪਈਆ ਨੜੇ ਵਧਾਉਣ ਨੂੰ ਲੱਗਾ ਤਾਂ ਬਿਜਲੀ ਆ ਕਰਕੇ ਕਹਿੰਦਾ ਬਿਜਲੀ ਆ ਤੋਂ ਪੁੱਛ ਲਈਓ। ਜੇਈ ਸਾਹਿਬ ਨੂੰ ਦਿਖਾ, ਸਾਰਿਆਂ ਨੂੰ ਦਿਖਾਇਆ, ਬਿਜਲੀ ਵਾਲਾ ਫੇਰ ਆਇਆ ਇੱਥੇ। ਪਹਿਲਾਂ ਪੰਜ ਸੌ ਰੁਪਈਆ ਲਿਆ, ਆ ਜਾਓ ਦਿਖਾ ਦਿੰਦਾ ਤੁਹਾਨੂੰ। ਇੱਥੇ ਕੀ ਸੱਪੇ ਹੀ ਨਿਕਲੇ, ਹੋਰ ਕੀ ਹੋਊਗਾ ਬਾਅਦ ਚੋਂ।
ਮਾਰਾ ਇੱਧਰ ਹੋ ਕੇ
ਇੱਥੋਂ ਕਿਹੜਾ ਬਿੱਲ ਕੱਟਣਾ?
ਵਾਰਦਾਤ ਹੋ ਜਵੇ ਤਾਂ ਕੌਣ ਜ਼ਿੰਮੇਵਾਰ ਵਾ? ਅੱਠ ਮੀਟਰ ਵਾ ਜੇ ਮੀਟਰ ਆ, ਰੀਡਿੰਗ ਲੈਣ ਨਹੀਂ ਆਉਂਦਾ ਕਦੀ। ਤੇ ਆਹ ਦੇਖੋ ਉੱਪਰ, ਉਹ ਵੀ ਦਿਖਾਓ ਨਾ, ਸਾਰੀਆਂ ਹੀ ਤਾਰਾਂ ਨੰਗੀਆਂ ਆ। ਦਸ ਵਾਰੀ ਐਸਡੀਓ ਨੂੰ ਕਿਹਾ, ਕੁਛ ਵੀ ਨਹੀਂ ਸੁਣਦੇ ਹੀ ਨਹੀਂ। ਉਹ ਕਹਿੰਦੇ ਰਹਿਣ ਦੇ, ਉਹ ਇਲਾਕਾ ਆ, ਨਿਕੰਮੇ ਬੰਦੇ ਇੱਥੇ ਰਹਿੰਦੇ ਆ।
ਇਹ ਮੰਦਰ ਵਾਲੀ ਛੱਡ ਗਿਆ ਭਾਜੀ, ਇਹ ਮੇਨ ਰਸਤਾ ਜਿਹੜਾ ਆ ਮੰਦਰ ਵਾਲੀ। ਆਹ ਦੇਖ ਲਓ ਇਹ ਰਸਤੇ ਦਾ ਹਾਲ। ਇਹ ਮੇਅਰ ਸਾਹਿਬ ਦਾ ਪਿੰਡ ਆ ਜੀ ਇਹ। ਉਹ ਚਲੋ ਗਾਂ ਕੀ ਦਿਖਾਉਣਾ ਅਜੇ ਤਾਂ ਇਹਨਾਂ ਨੂੰ ਹੁਣ ਇਹਨਾਂ
ਇੱਥੇ ਕੋਈ ਤੁਹਾਨੂੰ ਦੱਸਦੇ ਰਹੇ ਵੀ।
ਹਾਂਜੀ ਹਾਂਜੀ।
ਆ ਬਾਬਾ ਜੀ, ਹਾਂਜੀ, ਆ ਦੇਖ ਲਓ ਜੀ, ਦੇਵੀ ਲਾਲਾ ਮੰਦਿਰ ਆ ਜੀ ਇੱਥੇ। ਆ ਸਾਰੇ ਪਿੰਡ ਦਾ ਕੂੜਾ ਇੱਥੇ ਸਫਾਈ ਕਰਨ ਉਹ ਨਹੀਂ ਆ ਰਿਹਾ ਕੋਈ ਵੀ। ਇੱਥੇ ਪੁਜਾਰੀ ਜਿਹੜੇ ਰੱਖੇ ਹੋਏ ਆ, ਉਹੀ ਆਪੇ ਖੁਦ ਸਫਾਈ ਕਰ ਰਹੇ ਤੇ ਖੁਦ ਅੱਗ ਲਗਾ ਰਹੇ, ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਪੁਜਾਰੀ ਪੁਜਾਰੀ ਜੀ, ਕੀ ਨਾਮ ਹੈ ਤੁਹਾਡਾ?
ਨਾਰਾਇਣ ਦਾਸ।
ਹਾਂਜੀ, ਅ, ਕਿੱਥੇ ਇੱਥੇ ਸੇਵਾ ਨਿਭਾਉਂਦੇ ਮੰਦਿਰ 'ਚ?
ਆ ਦੇਵੀ ਦਵਾਲਾ ਮੰਦਿਰ ਆ ਦੇਖੋ।
ਅੱਛਾ, ਤੇ ਰੋਜ਼ ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ।
ਹਾਂ।
ਤੇ ਤੁਸੀਂ ਇੱਥੇ ਸਫਾਈ ਦਾ ਕਰਦੇ ਹੋ?
पर पूजा भी करते हैं, सफाई भी देखनी पड़ती है, आसे पासे गंद ना होवे। हैं, सब मोहल्ले के सब यहीं फेंक जाते हैं कूड़ा।
ਸਫਾਈ ਵਾਲਾ ਰੱਖਿਆ ਨਹੀਂ ਕੋਈ ਇੱਥੇ ਸਾਫ਼-
कोई सफाईदार नहीं है इतने मंदिर में, वहाँ कोई नहीं, कोई नहीं देखता।
ਵੀ ਨਹੀਂ ਆਉਂਦਾ ਬਾਬਾ ਜੀ, ਦੱਸੋ।
ਸਿੱਟਣ वाले सारे हैं, सफाई करने वाला कोई भी नहीं है।
ਸਿੱਟਣ ਵਾਲੇ ਸਾਰੇ ਹੀ ਆ।
हाँ, जमादार आते हैं, बस उधर उधर करके भाग जाते हैं, इधर नहीं आते हैं, इधर नहीं आते।
ਤੁਹਾਨੂੰ ਦਿਖਾਉਣੇ ਪਿੰਡ ਦਾ, ਮੇਅਰ ਦਾ ਪਿੰਡ ਦਾ ਹਾਲ। ਇਹ ਆ ਪਾਰਟੀ ਦਾ ਜਾਂ ਮੇਅਰ ਦਾ ਪਿੰਡ, ਸੁਰਿੰਦਰ ਸਿੰਘ ਸ਼ਿੰਦਾ ਮੇਅਰ।
ਕੁਮਾਰ।
ਆਹੋ, ਸੁਰਿੰਦਰ ਕੁਮਾਰ ਹੀ ਗਿਆ ਆਹੋ।
ਪਿਛਲੀਆਂ ਵੋਟਾਂ ਨੂੰ ਪੱਕਾ ਰਸਤਾ ਬਣਨ ਲੱਗਾ ਸੀ, ਇਸ ਵੋਟਾਂ 'ਚ ਕੁਝ ਵੀ ਹੈ ਨਹੀਂ।
ਆਹ ਦੇਖੋ ਜੀ ਇੱਥੋਂ ਨ- ਪਿੰਡ ਦਾ।
ਹਣੇ ਘੰਟੇ ਬਾਅਦ ਜਾਨਵਰ ਇੱਥੋਂ ਨਿਕਲਦਾ ਔਰ ਫਨੀ ਆ ਸਾਰੇ ਦਾ ਸਾਰਾ ਆਹ ਇਲਾਕਾ, ਸਾਰੇ ਦਾ ਸਾਰਾ ਦੇਖੋ।
ਦੇਖ ਲਓ ਜੀ।
ਇਹ ਇਲਾਕਾ, ਇੰਨੇ ਇੱਥੇ ਮਕਾਨ ਵਾ, ਕਿਹੜਾ ਆ ਦੱਸੋ?
ਜਾਣੀ ਇੱਥੇ ਦੁਨੀਆ ਨਹੀਂ ਬਸਦੀ।
ਉਹ ਕਹਿੰਦੇ ਵੋਟ ਪਾ ਦਿਓ, ਅਗਲੇ ਸਾਲ ਤੁਹਾਡਾ ਇਹ ਪੱਕਾ ਬਣਿਆ ਹੋਊਗਾ। ਉਹ ਫੇਰ ਉੱਥੇ ਦਾ ਉੱਥੇ ਹੀ ਆ।
ਦਿਖਾਉਂਦੇ ਆ ਵੀ ਗੱਲੇ ਛੱਡ ਦਿਓ।
ਅੱਜ ਜੇਸੀਬੀ ਚਲਾਤੀ ਉਧਰ।
ਵੋਟ ਤਾਂ ਵੋ- ਵੋਟ ਤਾਂ ਪਹਿਲਾਂ ਕਾਂਗਰਸ ਨੂੰ ਪਾਈ ਸੀ, ਕਾਂਗਰਸ ਪਾਰਟੀ, ਹੁਣ ਆਮ ਆਦਮੀ ਪਾਰਟੀ ਚਲ ਗਏ।
ਹਾਂ, ਕੋਈ ਗੱਲ ਨਹੀਂ, ਪਾਰਟੀ ਜਿਹੜੀ ਮਰਜ਼ੀ ਹੋਵੇ, ਡਿਵੈਲਪਮੈਂਟ ਚਾਹੀਦੀ, ਅਸੀਂ ਕਿਸੇ ਤੋਂ ਨਹੀਂ ਲੈਣਾ ਦੇਣਾ।
ਚਾਹੇ ਕਾਂਗਰਸ ਹੋਣ, ਚਾਹੇ ਆਮ ਆਦਮੀ, ਚਾਹੇ ਭਾਜਪਾ ਹੀ ਹੋਵੇ, ਉਹ ਵੀ ਮਨਜ਼ੂਰ ਆ, ਪਰ ਉਹਦਾ ਕੁਝ ਕਰੇ।
ਪਿੰਡ ਵਾਲੇ ਨੇ ਜੀ ਵੋਟ ਜਿਹੜੀ ਪਾਉਂਦੇ ਆ, ਉਹ ਨਾ ਅਕਾਲੀਆਂ ਨੂੰ ਪਾਉਂਦੇ, ਨਾ ਕਾਂਗਰਸ ਨੂੰ ਪਾਉਂਦੇ, ਆਪਣੇ ਬੰਦੇ ਨੂੰ ਪਾਉਂਦੇ ਆ।
ਆਪਣੇ ਬੰਦਾ
ਜਿਹੜੇ ਬੰਦਾ ਖਰਾ ਨਾ, ਅਸੀਂ ਪਾਰਟੀ ਨੂੰ ਨਹੀਂ ਵੋਟ ਪਾਉਂਦੇ, ਜਿਹੜਾ ਬੰਦਾ ਖਰਾ ਸੀ ਉਹਨੂੰ ਵੋਟ ਪਾਉਂਦੇ ਆ। ਜੇ ਉਹ ਬੰਦਾ ਹੀ ਕੰਮ ਨਾ ਕਰੇ ਨਾ, ਤਾਂ ਫਾਇਦਾ ਕੀ ਆ?
ਹਾਂ, ਮੇਅਰ ਆ ਜੀ ਮੌਕਾ।
ਸਾਨੂੰ ਅਕਾਲੀਆਂ ਨਾਲ ਨਹੀਂ, ਕਾਂਗਰਸ ਨਾਲ ਨਹੀਂ, ਸਾਨੂੰ ਆਮ ਆਦਮੀ ਨਾਲ ਨਹੀਂ, ਅਸੀਂ ਆਪਣੇ ਪਿਆਰ ਨਾਲ ਪਿਆਰ ਦੇ ਬੰਦੇ ਨੂੰ ਵੋਟ ਪਾਈਦੀ ਆ।
ਪਰ ਕੰਮ ਤਾਂ ਕਹਿੰਦੇ ਅਸੀਂ ਬਹੁਤ ਕਰਾ ਰਹੇ ਹਾਂ ਸ਼ਹਿਰ ਦੇ।
ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਚਲਾ ਲਓ।
ਇੱਥੇ ਦੱਸੋ, ਪੁੱਛੋ ਕਿ ਇਹਨੂੰ ਸੀਵਰੇਜ ਹੈਗਾ, ਲਾਈਟ ਹੈਗੀ ਕੋਈ?
ਤੁਸੀਂ ਦੇਖ ਲਓ।
ਕੋਈ ਸੀਵਰੇਜ ਹੈ ਇੱਥੇ ਦੱਸੋ ਪਹਿਲਾਂ, ਫੇਰ ਬਾਅਦ ਚੋਂ ਕਹਿਣਾ ਦੇਖ ਦੇਖੋ। ਆ ਜਾਓ, ਆ ਜਾਓ, ਦਿਖਾ ਦਿੰਦੇ। ਇੰਨੇ ਇੱਥੇ ਮਕਾਨ ਵਾ, ਗਾਹਾਂ ਤੱਕ ਜਾ ਕੇ ਦੇਖੋ, ਇੰਨੇ ਘਰ ਆ, ਸਾਰੀ ਬਸੋਂ ਆ।
ਅੱਛਾ, ਇਧਰ ਮਹੱਲਾ ਪੈਂਦਾ ਕੋਈ?
ਮਹੱਲਾ ਜੀ, ਮੈਂ ਤਾਂ ਦਿਖਾਉਂਦੇ ਮੈਂ। ਆਹ ਦੇਖੋ, ਆਹ ਦੇਖੋ, ਆਹ ਹਾਲ ਆ। ਉੱਨੀ ਨੰਬਰ ਵਾਰਡ ਚ ਆ ਜੀ, ਉੱਨੀ ਨੰਬਰ ਵਾਰਡ ਆ ਜੀ। ਆ ਦੇਖੋ ਨਾ, ਆਹ ਡਿਵੈਲਪਮੈਂਟ ਆ, ਦੇਖੋ
ਆ ਵੱਡੇ ਵੱਡੇ ਸੜਕ ਤੇ ਆ ਹੈ ਜੀ।
ਡਿਵੈਲਪਮੈਂਟ ਦੇਖੋ ਜੀ, ਆਹ ਦੇਖੋ ਨਾ, ਆਹ ਦੇਖੋ, ਇਹ ਇੱਥੇ ਦੇਖੋ ਮਕਾਨ ਘਰ ਕਿੰਨੇ ਆ, ਦੇਖਿਓ ਇਹਨਾਂ ਦਾ ਕਿੱਥੋਂ ਇੱਥੋਂ ਪੁੱਛੋ ਕੋਈ ਸੀਵਰੇਜ ਹੈਗਾ? ਨਾਲੀਆਂ ਦੇ ਪਾਈਪਾਂ ਵਿੱਚ ਹੀ ਨਾਲੀਆਂ ਜਾਂਦੀਆਂ, ਇੱਕ ਸਿੰਗਲ ਪਾਈਪ ਨਹੀਂ ਪਾ ਹੁੰਦੀ। ਦੇਖੋ ਨਾਲੇ ਵਿੱਚ ਹੀ ਪਾਈਪਾਂ ਪਾਣੀ ਆ, ਦੇਖੋ ਇੱਕ ਸਿੰਗਲ ਪਾਈਪ ਨਾਲੀ ਵਿੱਚ ਤਾਂ ਉਦਾਂ ਨਹੀਂ ਮਨਜ਼ੂਰ, ਇਹ ਕਿੱਦਾਂ ਪਾਈਪਾਂ ਨਿਕਲੀਆਂ ਸਮਝ ਨਹੀਂ ਆਉਂਦੀ ਹੈ।
ਗੰਦਾ ਪਾਣੀ ਪੀਣ ਨੂੰ।
ਦੱਸੋ, ਇਹ ਜਿਹੜੀ ਸਿੰਗਲ ਪਾਈਪ ਨਹੀਂ ਇੱਕ ਪੈ ਸਕਦੀ, ਇੱਧਰ ਨਹੀਂ ਵਾਟਰ ਸਪਲਾਈ ਹੋ ਸਕਦੀ। ਦੇਖੋ ਮਕਾਨ ਸਾਰੇ
ਨਾਲੀਆਂ ਵਿੱਚ ਹੀ ਗੰਦਾ ਪਾਣੀ ਜਾ ਰਿਹਾ।
ਆਹ ਦੇਖ ਲਓ, ਆਹ ਮਕਾਨ ਵਾ।
ਆ ਗੰਦ ਕਿੰਨਾ ਪਿਆ, ਮੌਕਾ ਹੀ ਆ।
ਦੱਸੋ, ਦੱਸੋ ਇਹਨਾਂ ਨੂੰ।
ਹਾਂ ਜੀ।
ਅਜੇ ਕੁਮਾਰ ਨਾਂ ਜੀ ਮੇਰਾ।
ਹਾਂਜੀ, ਇਹ ਕੀ ਕਹਿਣਾ ਚਾਹੋਗੇ, ਕਿ- ਕਿਹੜੇ ਵਾਰਡ ਚ ਤੁਸੀਂ?
ਸਰ ਜੀ, ਕਹਿਣਾ ਇਹ ਚਾਹੁੰਦਾ, ਸਾਨੂੰ ਦਸ ਪੰਦਰਾਂ ਸਾਲ ਹੋ ਗਏ ਜੀ, ਇਹ ਮੁਹੱਲਾ ਸਾਨੂੰ ਲੱਗਦਾ ਕਿ ਪੂਰੇ ਇਹਨਾਂ ਵਿੱਚ ਆਉਂਦਾ ਹੀ ਨਹੀਂ। ਨਾ ਇਹਦੇ ਵਿੱਚ ਵਾਟਰ ਸਪਲਾਈ ਆ, ਨਾ ਪੀਣ ਦੇ ਪਾਣੀ ਦਾ, ਨਾ ਲ- ਲੈਟਰਿੰਗ ਦਾ ਆ, ਨਾ ਸੜਕਾਂ ਦੇਖ ਲਓ ਤੁਸੀਂ, ਸੜਕਾਂ ਦੇਖ ਲਓ ਤੁਸੀਂ। ਆ ਵੋਟਾਂ ਵੇਲੇ ਕਹਿੰਦੇ ਅਸੀਂ ਸਹੀ ਕਰਾ ਦੇਵਾਂਗੇ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ, ਨਾ ਲਾਈਟ ਦਾ ਪ੍ਰਬੰਧ ਹੈ। ਇੱਧਰ ਆ ਕੇ ਦੇਖੋ ਸਰ ਜੀ, ਕਿੰਨਾ ਗੰਦ ਮੰਦ ਵਾ, ਸੱਪ ਸੁਸਰ ਨਿਕਲ ਕੇ ਘਰ ਦੇ ਵਿੱਚ ਵੜਦੇ ਆ ਸਾਡੇ।
ਮੈਂ ਇਹਨੂੰ ਕੱਲ ਦਿਖਾ ਲਏ ਸੀ।
ਇੱਧਰ ਕੋਈ ਧਿਆਨ ਦਿੰਦਾ ਹੀ ਨਹੀਂ।
ਇੱਕ ਘੰਟਾ ਤੁਸੀਂ ਇੱਥੇ ਬਹਿ ਕੇ ਦੇਖ ਲਓ, ਘੰਟੇ ਬਾਅਦ ਨਾ ਨਿਕਲੂਗਾ ਤਾਂ ਕਹਦਾ।
ਹਾਂਜੀ। ਰਾਤ ਨੂੰ ਸਾਡੇ ਨਿਆਣੇ ਨਿਕਲਦੇ ਇੱਧਰ, ਰੋਜ਼ ਸੱਪ ਨਿਕਲਦੇ ਜੀ, ਡਰ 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 ਦਾ ਘਰ ਰਹਿੰਦਾ ਆ।
ਤੇ ਸਫਾਈ ਦਾ ਪ੍ਰਬੰਧ ਨਹੀਂ ਕਰਾਉਂਦਾ ਇੱਥੇ ਕੋਈ?
ਕੋਈ ਨਹੀਂ ਆਉਂਦਾ ਜੀ ਇੱਧਰ।
ਜੇ ਫੇਰ ਜੇ ਕੱਚਾ, ਜਿਹੜੇ ਪੱਕੇ ਰਸਤੇ ਉਹਨਾਂ ਦੇ ਨਹੀਂ ਸਫਾਈ ਵਾਲਾ ਆਉਂਦਾ। ਲਿਆਓ ਤਾਂ ਮੇਅਰ ਨੂੰ ਯਾਰ, ਮੇਰੇ ਸਾਹਮਣੇ ਲਿਆਓ।
ਮੇਅਰ
ਮੈਂ ਮੇਅਰ ਨੂੰ ਪੁੱਛਦਾ ਵੀ ਕਿਹੜਾ ਬੰਦਾ ਸਾਡੇ ਇਸ ਏਰੀਏ 'ਚ ਨਾ ਕਦੇ ਕੋਈ ਦਵਾਈ ਛਿੜਕਣ ਵਾਲਾ ਗਰਮੀਆਂ 'ਚ, ਨਾ ਸਾਲਾ ਕੋਈ ਝਾੜੂ ਵਾਲਾ ਆਉਂਦਾ ਯਾਰ।
ਧਿਆਨ ਦਿੰਦਾ।
ਇਹ ਥੋੜੀ
ਵੋਟਾਂ ਵੇਲੇ ਸਿਰਫ ਆਉਂਦਾ ਜੀ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ।
ਇੱਥੇ
ਵੋਟ ਵੇਲੇ ਕਹਿੰਦੇ ਵੋਟ ਦੇ ਦਿਓ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਜੀ। ਦਸ ਪੰਦਰਾਂ ਸਾਲ ਹੋ ਗਏ ਜੀ ਇਹਨੂੰ। ਨਾਲਾ ਕਹਿੰਦੇ ਜੀ ਪਾਸ ਹੋ ਗਿਆ ਆ, ਹੁਣ ਬਣਦਾ ਆ, ਹੁਣ ਬਣਦਾ ਆ, ਅੱਜ ਤੱਕ ਕੱਚੇ ਦਾ ਕੱਚਾ ਆ। ਹਰ ਸਾਲ ਅੱਗ ਲੱਗ ਜਾਂਦੀ ਜੀ ਇੱਧਰ।
ਕਿੰਨਾ ਕਿੰਨਾ ਟਾਈਮ ਹੋ ਗਿਆ ਇਦਾਂ ਹੀ ਉਜੜਾ ਪਿਆ ਹੈ ਯਾਰ?
ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਜੀ ਇਦਾਂ ਹੀ ਸਾਨੂੰ ਦੇਖਦਿਆਂ ਨੂੰ।
ਇਹਨਾਂ ਨੂੰ ਦੇਖਦੇ ਆ।
ਹੋਰ ਦੱਸੋ।
ਹਰ ਸਾਲ ਕਹਿੰਦੇ ਬਣ ਜਾਣਾ, ਬਣ ਜਾਣਾ ਜੀ।
ਗਾਂਹ ਤੱਕ ਕਵਰ ਕਰਿਓ।
ਕੀ ਨਾਮ ਹੈ?
सुशीला देवी।
ਹਾਂਜੀ, ਕੀ ਕਹਿਣਾ ਚਾਹੋਗੇ ਵਿਕਾਸ ਦੇ ਨਾਂ ਤੇ ਜਿਹੜੀ ਗੱਲਾਂ ਹੋ ਰਹੀਆਂ, ਆਮ ਆਦਮੀ ਪਾਰਟੀ ਸਰਕਾਰ ਹੈ ਤੇ ਕਹਿੰਦੇ ਵਿਕਾਸ ਬਹੁਤ ਕੀਤਾ, ਸਫਾਈ ਦੀ ਅਭਿਆਨ ਜਿਹੜਾ ਸਾਰੇ ਸ਼ਹਿਰ ਵਿੱਚ ਚਲਾਇਆ ਗਿਆ ਤੇ ਘਰ ਘਰ ਅਸੀਂ ਜਿਹੜੀ ਸਫਾਈ ਕਰਵਾ ਰਹੇ ਹਾਂ।
पाजी क्या सफाई है, यहाँ पर जाके देखो नाला तार, हम लोग का आने जाने का रास्ता नहीं है, इतना हिलने में हम लोग आते जाते हैं। हाँ?
ਬਰਸਾਤਾਂ ਨੂੰ ਤਾਂ ਬਹੁਤ ਖਰਾਬ ਹੁੰਦੀ ਹਾਲਤ।
पानी रास्ता पे गिरता है, हम कोई सुनवाई नहीं। इधर यहाँ पे आग लग गया, कोई आया नहीं हम लोग को देखने के लिए। बत्ती चल जाता है, कोई देखने के लिए आता नहीं है, बोर्ड लेने के लिए आ जाता है।
ਬੱਤੀ ਦਾ ਕਹਿੰਦੇ ਅਸੀਂ ਬਿੱਲ ਹੀ ਨਹੀਂ ਲੈਂਦੇ ਲਾਈਟ ਦਾ।
नहीं लेते हैं, फिर भी टूट जाता है तो देखने आना चाहिए ना। उधर में आग लग गया, कोई देखने नहीं आया कि इधर का आदमी मरा है कि जिए है। हाँ? हम लोग भैया रानी है, इसीलिए पंजाबी का चल जाते हैं सब देखने के लिए।
ਉਹ ਪੰਜਾਬੀਆਂ ਦੇ ਹਾਲ ਇਹੀ ਆ, ਸਾਰਿਆਂ ਦੇ ਇਹੀ ਹਾਲ ਆ।
हाँ? हाँ? पंद्रह बीस साल हो गया हम लोग इधर, पच्चीस साल हो गया, जैसा कि तैसे ही है, इधर का कोई चेंज नहीं हुआ। क्यों नहीं हुआ? वोट लेने के लिए आ जाते हैं, गोड़ लगते हैं, पाजी दे दो वोट दे दो, क्यों दे दे?
ਐਮਸੀ ਕੌਣ ਇੱਥੇ?
पता नहीं ऐसे किधर पाला हाँ
ਪਾਲਾ ਯਾਰ,
ਮੇਅਰ ਕੋ ਬੋਲੋ, ਮੇਅਰ ਕਾ ਮਹੱਲਾ ਹੈ।
मेहर का माला है, मैं उधर आता है, जिंदा आता है इधर देखने के लिए। हाँ? आते हैं देखने के लिए? नहीं आते हैं, कोई नहीं आता है इधर देखने के लिए। हम लोग मरे चाहे जिए, कुछ नहीं होता है इधर। क्यों नहीं आते हैं? हम लोग आदमी नहीं है।
ਨਹੀਂ, ਇੱਧਰ ਆਏ ਨਹੀਂ ਉਹ ਦੇਖਣ ਵਾਸਤੇ?
कोई नहीं पाजी, कोई नहीं देखने के लिए आते हैं, खाली वोट लेने के लिए आते हैं। वोट लेने के भी आते हैं तो हम बोलते हैं कि चलो इधर देखो, हम लोग किस में आए जाएं। हाँ ना, सांप ढुक जाता है अंदर हम लोग का, हम लोग आदमी नहीं है।
ਉਹਨਾਂ ਨੂੰ ਪੁੱਛਾਂਗੇ ਭਾਈ ਤੂੰ ਕੀ ਕਰਾਇਆ ਇੱਥੇ, ਠੀਕ ਨੇ ਜੀ? ਉਹਨੂੰ ਪਤਾ, ਪਾਲੇ ਨੂੰ ਪਤਾ ਮੈਂ ਹੁਣ ਬਣਨਾ ਨਹੀਂ, ਉਹ ਮੁੜ ਕੇ ਆਉਂਦਾ ਹੀ ਨਹੀਂ।